ਉਹਨਾਂ ਬੜੀ ਦੁੱਖ ਦੀ ਗੱਲ ਆ ਕਿ ਲਗਾਤਾਰ ਅਰਬ ਮੁਲਕਾਂ ਦੇ ਵਿੱਚ ਇਹ ਲੜਕੀਆਂ ਜਾ ਕੇ ਜਦੋਂ ਫਸ ਜਾਂਦੀਆਂ, ਉਦੋਂ ਇੱਥੇ ਇਹਨਾਂ ਦੇ ਪੇਰੈਂਟਸ ਆਉਂਦੇ ਆ ਤੇ ਜਿਨ੍ਹਾਂ ਦੇ ਕਰਕੇ ਇਹਨਾਂ ਦੀ ਪੈਰਵੀ ਕਰਕੇ ਹੁਣ ਤੱਕ 100 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ। ਅੱਜ ਜਿਹੜੀਆਂ ਹੈਗੀਆਂ ਤਿੰਨ ਲੜਕੀਆਂ ਇੱਥੇ ਆਈਆਂ ਤੇ ਨੌ ਲੜਕੀਆਂ ਕੁੱਲ ਜਿਹੜੀਆਂ ਹੈਗੀਆਂ ਹਫਤੇ ਦੇ ਵਿੱਚ ਵਾਪਸ ਆਈਆਂ, ਜਿਹਦੇ ਵਿੱਚ ਇੱਕ ਇਰਾਕ ਤੋਂ ਆ, ਇੱਕ ਕਤਰ ਤੋਂ ਆ ਤੇ ਸੱਤ ਮਾਸਕਟ ਚੋਂ ਆਈਆਂ। ਸੋ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਮੋਗਾ, ਫਿਰੋਜ਼ਪੁਰ, ਜਲੰਧਰ ਤੇ ਕਪੂਰਥਲਾ ਜ਼ਿਲ੍ਹਿਆਂ ਤੋਂ ਇਹ ਸਾਰੀਆਂ ਲੜਕੀਆਂ। ਹੁੰਦਾ ਕੀ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੇ ਨਾਲ ਸੰਪਰਕ ਕਰਕੇ ਜਿਹੜੇ ਕੁਝ ਏਜੰਟ ਟਾਈਪ ਜਿਹੜੀ ਹੈ ਲੜਕੀਆਂ ਤੇ ਉਹ ਇਹਨਾਂ ਨੂੰ ਜਿਹੜਾ ਹੈ ਝਾਂਸਾ ਦੇ ਕੇ ਵੀ ਤੁਹਾਨੂੰ ਉੱਥੇ 40,000, 50,000 ਰੁਪਏ ਤਨਖਾਹ ਮਿਲੂਗੀ, ਤੁਸੀਂ ਉੱਥੇ ਜਾ ਕੇ ਜਿਹੜਾ ਹੈ ਦਫ਼ਤਰ ਦਾ ਕੰਮ ਕਰਨਾ ਜਾਂ ਕੋਈ ਹੋਰ ਇਹੋ ਜਿਹੇ ਝਾਂਸਾ ਦੇ ਦਿੰਦੇ ਆ ਤੇ ਉੱਥੇ ਜਾ ਇਹ ਟੂਰਿਸਟ ਵੀਜ਼ਾ ਲਵਾਉਂਦੇ ਆ ਤੇ ਉੱਥੇ ਲਿਜਾ ਕੇ ਗਾਂਹ ਇਹਨਾਂ ਨੂੰ ਵੇਚ ਦਿੰਦੇ ਆ। ਤੇ ਹੁਣ ਇਹਨਾਂ ਦੀ ਜਿਹੜੀ ਹੈਗੀ ਆ ਜਿੰਨੀਆਂ ਵੀ ਲੜਕੀਆਂ ਆਈਆਂ ਕਿ ਉੱਥੇ ਉਹਨਾਂ ਨੂੰ ਕਮਰਿਆਂ ਦੇ ਅੰਦਰ ਜਿਹੜਾ ਹੈ ਕੈਦ ਕਰ ਲੈਂਦੇ ਆ, ਬਾਹਰ ਨਹੀਂ ਨਿਕਲਣ ਦਿੰਦੇ, ਗੱਲ ਨਹੀਂ ਕਰਾਉਂਦੇ। ਜੇ ਕੰਮ ਤੇ ਵੀ ਕੋਈ ਜਾਂਦੇ ਆ ਤੇ ਉਹ ਕੰਮ ਵਾਲੇ ਉਹਨਾਂ ਨਾਲ ਮਿਸਬਿਹੇਵ ਕਰਦੇ ਆ। ਸੋ ਉਹ ਇੱਥੋਂ ਤਾਂ ਝਾਂਸਾ ਦੇ ਕੇ ਚਲੇ ਜਾਂਦੇ ਆ, ਪਰ ਉੱਥੇ ਜਦੋਂ ਪਤਾ ਲੱਗਦਾ, ਉੱਥੇ ਲੜਕੀਆਂ ਹੋਰ ਵੀ ਜਿਹੜੀਆਂ ਹੈਗੀਆਂ ਉਹਨਾਂ ਦੱਸਦੇ ਆ ਤੇ ਫਿਰ ਜਿਹੜਾ ਹੈਗਾ ਮਾਂ-ਬਾਪ ਹੋਰ ਚਿੰਤਾ ਦੇ ਵਿੱਚ ਚਲੇ ਜਾਂਦਾ। ਸੋ ਅਸੀਂ ਕੋਸ਼ਿਸ਼ ਕਰਦੇ ਆਏ ਹਾਂ ਕਿ ਜਿੰਨੀਆਂ ਕਿ ਸਾਡੇ ਕੋਲ ਕੰਪਲੇਂਟਾਂ ਆਉਂਦੀਆਂ ਤੇ ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਐਮਬੈਸੀ ਦਾ, ਜਿਹੜੇ ਲਗਾਤਾਰ ਇਹਨਾਂ ਲੜਕੀਆਂ ਨੂੰ ਵਾਪਸ ਲਿਆ ਰਹੇ ਆ। ਸੋ ਇਹ ਬੜੀ ਦੁੱਖ ਦੀ ਗੱਲ ਹੈ, ਅਸੀਂ ਇੱਥੇ ਕੰਪਲੇਂਟਾਂ ਵੀ ਇਹਨਾਂ ਕੋਲ ਕਰਾਉਂਦੇ ਆ, ਪਰ ਇਹਨਾਂ ਏਜੰਟਾਂ ਦੀ ਫੜ ਫੜਾਈ ਨਹੀਂ ਹੋ ਰਹੀ। ਜੇਕਰ ਇਹਨਾਂ ਏਜੰਟਾਂ ਨੂੰ ਫੜਿਆ ਜਾਵੇ ਤੇ ਇਹ ਧੰਦਾ ਰੁਕ ਸਕਦਾ। ਸੋ ਜਿਹੜਾ ਹੈ ਸਗੋਂ ਜਿਹੜਾ ਫਸ ਜਾਂਦਾ ਉਹਨੂੰ ਫੇਰ ਘਰਦਿਆਂ ਨੂੰ ਮਜਬੂਰ ਕਰਦੇ ਆ ਵੀ ਸਾਨੂੰ ਪੈਸੇ ਦਿਓ, ਤੇ ਜਿਹੜੇ ਉਹਨਾਂ ਕੋਲ ਪੈਸੇ ਵੀ ਫਿਰ ਵੀ ਦੁਬਾਰਾ ਲੈ ਲੈਂਦੇ ਆ। ਪਹਿਲਾਂ ਤਾਂ ਬੱਚੇ ਬਾਹਰ ਪੀੜਤ ਆ, ਫਿਰ ਘਰਦਿਆਂ ਕੋਲ ਵੀ ਪੈਸੇ ਲੈ ਲੈਂਦੇ ਆ। ਸੋ ਜਿਹੜੇ ਸਾਡੇ ਕੋਲ ਆਉਂਦੇ ਆ ਮਾਂ-ਬਾਪ, ਅਸੀਂ ਉਹਨਾਂ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਪੈਸਾ ਕਿਸੇ ਨੂੰ ਨਹੀਂ ਦੇਣਾ ਤੇ ਜੇ ਮੰਗਣ ਵੀ ਤੇ ਜਿਹੜੇ ਹੈਗੇ ਆ ਸਾਡੇ ਨਾਲ ਸੰਪਰਕ ਕਰੋ ਤੇ ਇਹਨਾਂ ਦੇ ਉੱਤੇ ਪੁਲਿਸ ਨੂੰ ਦਰਖਾਸਤ ਵੀ ਦਿਓ। ਪਰ ਉਹ ਦਰਖਾਸਤ ਦੇਣ ਦੇ ਬਾਵਜੂਦ ਵੀ ਜਿਹੜੇ ਹੈਗੇ ਆ ਰਲ ਮਿਲ ਜਾਂਦੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਸੇ ਕਰਕੇ ਇਹ ਜਿਹੜਾ ਧੰਦਾ ਜਿਹੜਾ ਰੁਕ ਨਹੀਂ ਰਿਹਾ। ਬੜੀ ਦੁੱਖ ਦੀ ਗੱਲ ਆ ਕਿ ਜਿਹੜੀ ਹੈਗੀ ਹੈ ਤਸਕਰੀ ਹੋ ਰਹੀ ਹੈ ਇਹਨਾਂ ਮਨੁੱਖੀ ਤਸਕਰੀ ਦਾ ਕੇਸ ਇਹਨਾਂ ਤੇ ਬਣਦਾ, ਪਰ ਅਫਸੋਸ ਹੈ ਕਿ ਇਹਨਾਂ ਤੇ ਕੋਈ ਕਾਰਵਾਈ ਵੀ ਨਹੀਂ ਹੋ ਰਹੀ।
ਬਾਬਾ ਜੀ, ਤੁਸੀਂ ਸਰਕਾਰ ਦਾ ਹਿੱਸਾ ਹੋ, ਤੇ ਕਿਉਂ ਕਾਰਵਾਈ ਕਿਉਂ ਇੰਨੀ ਢਿੱਲੀ, ਕੀ ਸਮਝਦੇ ਹੋ?
ਨਹੀਂ, ਅਸੀਂ ਤਾਂ ਜਿੰਨੇ ਵੀ ਆਉਂਦੇ ਸਾਰਿਆਂ ਨੂੰ ਦੱਸਿਆ, ਡੀਜੀਪੀ ਸਾਹਿਬ ਨੂੰ ਆਪ ਮਿਲ ਕੇ ਆਏ ਆ। ਤੇ ਕਈ ਵਾਰ ਇਹ ਵੀ ਹੁੰਦਾ ਕਿ ਜਦੋਂ ਫਸੇ ਹੋਏ ਆ ਉਦੋਂ ਦਰਖਾਸਤ ਦੇ ਦਿੰਦੇ ਆ, ਜਦੋਂ ਬਾਅਦ ਵਿੱਚ ਬਿਆਨ ਲੈਣ ਜਾਂਦੇ ਆ ਕਈ ਵਾਰ ਕਹਿੰਦੇ ਵੀ ਅਸੀਂ ਵਾਪਸ ਆ ਗਏ ਆ, ਹੁਣ ਅਸੀਂ ਕੀ ਕਰਨਾ, ਉਹ ਬਿਆਨ ਵੀ ਨਹੀਂ ਦਿੰਦੇ, ਕਿਉਂਕਿ ਦੋਵਾਂ ਪਾਸਿਆਂ ਦੇ ਵਿੱਚ ਨੁਕਸ ਆ। ਜੇ ਉਹਨਾਂ ਦੇ ਪੂਰੀ ਇਹਨਾਂ ਦੇ ਉੱਤੇ ਕੇਸ ਦਰਜ ਹੋਣ, ਇਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾਵੇ, ਅਸੀਂ ਕਹਿੰਦੇ ਕਿ ਇਹ ਗਾਂਹ ਹੀ ਰੁਕ ਜਾਣ, ਕਿਉਂਕਿ ਪਹਿਲਾਂ ਤੇ ਜਿਹੜੇ ਫਸੇ ਆ, ਪਰ ਇਹ ਸਾਰਾ ਕੁਝ ਹੋ ਨਹੀਂ ਰਿਹਾ। ਅਸੀਂ ਇਹਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਵੀ ਅਸੀਂ ਜਿਹੜਾ ਹੈਗਾ ਐਸਐਸਪੀ ਨਾਲ ਗੱਲ ਕਰ ਰਹੇ ਹਾਂ ਕਿ ਜਿਹਨੇ ਇਹਨਾਂ ਐਪਲੀਕੇਸ਼ਨਾਂ ਦਿੱਤੀਆਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਵੀ ਏਜੰਟ ਬੀਬੀਆਂ ਹੈਗੀਆਂ ਇਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ।
ਕਾਰਨ ਕੀ ਸਮਝਦੇ ਹੋ ਕਿ ਸਿਲਸਿਲਾ ਰੁਕ ਕਿਉਂ ਨਹੀਂ ਰਿਹਾ ਬਾਬਾ ਜੀ ਸਾਰਾ?
ਰੁਕ ਇਸ ਕਰਕੇ ਨਹੀਂ ਕਿ ਇਹਨਾਂ ਦਾ ਗਰੋਹ ਬਣੇ ਹੋਏ ਆ ਤੇ ਉੱਥੇ ਉਧਰ ਵੀ ਜਿਹੜੇ ਹੈਗੇ ਆ ਮੇਨ ਏਜੰਟ ਜਿਹੜੇ ਉਹ ਬਾਹਰ ਆ, ਤੇ ਇੱਥੇ ਥੋੜਾ ਬਹੁਤਾ ਲਾਲਚ ਦੇ ਕੇ ਪਿੰਡਾਂ ਦੇ ਵਿੱਚ ਇਹ ਟਾਰਗੇਟ ਕਰਦੇ ਆ ਗਰੀਬ ਪਰਿਵਾਰਾਂ ਨੂੰ, ਜਿਹਨਾਂ ਦਾ ਦੇਖ ਲੈ ਵੀ ਇਹ ਪਿੱਛੋਂ ਮੁੜ ਕੇ ਇਹਨਾਂ ਦੀ ਜਿਹੜੀ ਹੈਗੀ ਆ ਪੈਰਵਾਈ ਨਾ ਕਰ ਸਕਣ, ਉਹੋ ਜਿਹੇ ਪਰਿਵਾਰ ਆ। ਅਸੀਂ ਨਹੀਂ ਦੇਖਿਆ ਕੋਈ ਵੀ, ਜਿੰਨੀਆਂ ਵੀ ਲੜਕੀਆਂ ਆਈਆਂ ਕੋਈ ਚੰਗੇ ਪਰਿਵਾਰ ਦੇ ਵਿੱਚੋਂ ਜਾਂ ਦੇ ਵਿੱਚੋਂ ਕੋਈ ਲੜਕੀ ਹੋਵੇ, ਸਾਰੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ। ਤੇ ਉਹਨਾਂ ਨੂੰ ਗਰੀਬ ਕਈ ਵਾਰ ਝਾਂਸੇ 'ਚ ਆ ਜਾਂਦਾ ਵੀ ਉੱਥੇ 40,000 ਮਹੀਨੇ ਦਾ ਆਈ ਜਾਊਗਾ, ਸਾਡਾ ਘਰ ਪਰਿਵਾਰ ਚੱਲੂਗਾ, ਸਾਡੇ ਘਰ ਪੈ ਜਾਊਗਾ, ਬੱਚੇ ਪੜ੍ਹ ਲੈਣਗੇ। ਜਾਂਦੇ ਤਾਂ ਹੈ ਚੰਗੇ ਵਾਸਤੇ, ਪਰ ਮੋਹਰੇ ਠੱਗੀ ਹੋ ਜਾਂਦੀ ਹੈ ਤੇ ਟੂਰਿਸਟ ਵੀਜ਼ੇ ਦੇ ਉੱਤੇ ਲੈ ਜਾਂਦੇ ਆ, ਕਿਉਂਕਿ ਸਾਰਾ ਦੁਬਈ ਦਾ ਵੀ ਲੱਗਦਾ ਇਹਨਾਂ ਮੁਲਕਾਂ ਦਾ, ਤੇ ਉੱਥੇ ਲਿਜਾ ਕੇ ਇਹਨਾਂ ਦੀ ਜਿਹੜੀ ਹੈਗੀ ਆ ਮਨੁੱਖੀ ਸਮਗਲਿੰਗ ਇਹਨਾਂ ਦੀ ਕੀਤੀ ਜਾਂਦੀ ਹੈ।
ਬਾਬਾ ਜੀ, ਹੁਣ ਤੱਕ ਕਿੰਨੀਆਂ ਕੁੜੀਆਂ ਦੀ ਵਾਪਸੀ ਹੋਈ ਜੀ?
100 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ। 9 ਤਾਂ ਇਸੇ ਹਫਤੇ ਦੇ ਵਿੱਚ ਵਾਪਸ ਆਈਆਂ, ਜਿਹਦੇ ਵਿੱਚ ਇੱਕ ਇਰਾਕ ਤੋਂ, ਇੱਕ ਕਤਰ ਤੋਂ ਤੇ 7 ਮਸਕਟ ਤੋਂ ਵਾਪਸ ਆਈਆਂ।